ਕਰ ਕੋਈ ਹਿਲਾ ਤੇਰਾ ਯਾਰ ਚਮਕੀਲਾ ਅੱਜ ਚਮਕੀਲਾ ਜੀ ਦੇ ਯਾਰ ਦੇ ਨਾਲ ਐਨ ਐਸ ਬਨਕੂ ਸਾਹਿਬ ਜੋ ਕਿ ਉਹਨਾਂ ਦੇ ਸਟੇਜ ਸੈਕਟਰੀ ਵੀ ਸੀਗੇ ਤੇ ਜਦੋਂ ਚਮਕੀਲਾ ਜੀ ਦੀ ਮੌਤ ਹੋਈ ਆ ਤਾਂ ਉਹਦੋਂ ਤੁਸੀਂ ਨਾਲ ਸੀਗੇ ਹਾਂਜੀ ਮਨਨਕੂ ਜੀ ਦੱਸੋ ਚਮਕੀਲਾ ਜੀ ਨਾਲ ਤੁਹਾਡਾ ਕੀ ਰਿਲੇਸ਼ਨ ਰਿਹਾ ਕਿੰਨਾ ਸਮਾਂ ਤੁਸੀਂ ਉਹਨਾਂ ਦੇ ਨਾਲ ਰਹੇ ਚਲੋ ਇੱਕ ਤਾਂ ਪਹਿਲਾਂ ਮੈਂ ਤੁਹਾਨੂੰ ਮੋਸਟ ਵੈਲਕਮ ਕਰਦਾ ਲੁਧਿਆਣਾ ਪੋਸ਼ ਇਹ ਆਇਓ ਉਸ ਧਰਤੀ ਤੇ ਜਿੱਥੇ ਇੱਕ ਮਹਾਨ ਕਲਾਕਾਰ ਨੇ ਜਨਮ ਲਿਆ ਖਸਿਆ ਖੇਡਿਆ ਤੇ ਉੱਥੇ ਹੀ ਇਹਦਾ ਸੰਸਕਾਰ ਹੋਇਆ ਜਿਹੜੀ ਅੱਜ ਸਮਾਧ ਦੇ ਤੁਸੀਂ ਸੀਨ ਲੈ ਆ ਜਾਂ ਲੈਣੇ ਆ ਤੇ ਅੱਜ ਆਪਾਂ ਉੱਥੇ ਧਰਤੀ ਤੇ ਬੈਠੇ ਹਾਂ ਮੈਂ ਤੁਹਾਨੂੰ ਦੱਸ ਦਵਾ ਇਹ ਲੁਧਿਆਣੇ ਦਾ ਡੁਗਰੀ ਜਿਹੜਾ ਆਪਾਂ ਕਹਿੰਦੇ ਆ ਅਰਬਨ ਸਟੇਟ ਇਹ ਉੱਥੇ ਹੀ ਖੜੇ ਹੈਗੇ ਆ ਆਪਾਂ ਮੈਂ ਸੋਚ ਰਿਹਾ ਸੀ ਕਿਹੜਾ ਡੁਗਰੀ ਆ ਇੱਕ ਦੋ ਡੁਗਰੀ ਨੇ ਲੁਧਿਆਣੇ ਦੇ ਵਿੱਚ ਆ ਜੋ ਸ਼ਹਿਰ ਦੇ ਵਿੱਚ ਆ ਬਿਲਕੁਲ ਗੱਬੇ ਤੇ ਉਹੀ ਡੁਗਰੀ ਦੇ ਵਿੱਚ ਉਸ ਪਿੰਡ ਦੇ ਵਿੱਚ ਜੋ ਕਿ ਹੁਣ ਸ਼ਹਿਰ ਦੇ ਵਿੱਚ ਆ ਚੁੱਕਾ ਹੈ ਚਮਕੀਲਾ ਜੀ ਦਾ ਜਨਮ ਹੋਇਆ ਸੀ ਤਾਂ ਇਹ ਤੁਸੀਂ ਸਮਾਦ ਦੇਖ ਰਹੇ ਹੋ ਉਹੀ ਹੈ ਇੱਥੇ ਉਹਨਾਂ ਦਾ ਸਨਸਕਾਰ ਜਿਹੜਾ ਹੈ ਹੋਇਆ ਸੀਗਾ ਇੱਕ ਵਾਰੀ ਥੋੜਾ ਜਿਹਾ ਦਿਖਾ ਦਿਓ ਸਾਈਡ ਤੇ ਸੋ ਉੱਥੇ ਅਸੀਂ ਬੈਠੇ ਆ ਤੇ ਸਰ ਉੱਥੇ ਆਏ ਨੇ ਉਹਨਾਂ ਦੇ ਖਾਸ ਦੋਸਤ ਨੇ ਤੇ ਤੁਸੀਂ ਉਸ ਦਿਨ ਉਹ ਜਿਹੜਾ ਮੰਦਪਾਗਾ ਦਿਹਾੜਾ ਸੀ ਉਸ ਦਿਨ ਤੁਸੀਂ ਚਮਕੀਲਾ ਜੀ ਦੇ ਨਾਲ ਸੀਗੇ ਤੇ ਦੱਸੋ ਉਹ ਦਿਨ ਕੀ ਵਾਪਰਿਆ ਆਪਾਂ ਸ਼ਾਰਟ ਕੱਟ ਜਾਂ ਦੱਦਨੇ ਕਿਉਂ ਲੰਬੀਆਂ ਗੱਲਾਂ ਬਹੁਤ ਲੋਕ ਕਈ ਵਾਰੀ ਬੋਰ ਵੀ ਹੋ ਜਾਂਦੇ ਆ ਬਹੁਤ ਇੰਟਰਵਿਊ ਆ ਗੀਆਂ ਉਸ ਦਿਨ ਮੈਂ ਨਾਲ ਸੀਗਾ ਮੈਂ ਐਜ਼ ਅ ਅਨੋਸਰ ਸੀਗਾ ਇੱਕ ਕਿਸਮਤਾਂ ਜੀ ਸੀ ਮੈਂ 5 ਮਿੰਟ ਪਹਿਲਾਂ ਆ ਗਿਆ ਸੀ ਰੋਟੀ ਖਾ ਕੇ ਇੱਕ ਜੱਲ ਹੁੰਦਾ ਸੀ ਸਾਡੇ ਨਾਲ ਬਾਜਾ ਵਜਾਉਂਦਾ ਸੀ ਜਲ ਮਰ ਗਿਆ ਤੇਰੇ ਪਿਆਰ বিনা ਜਦੋਂ ਮੂੰਹ ਤੇ ਬੁਰਕੀਆਂ ਪੌਂਦੀ ਸੈਂ ਸਰਜਾਦ ਕੁੜੇ ਉਹਦਾ ਕੀ ਉਹ ਮੇਰੇ ਸਾਹਮਣੇ ਗੀਤ ਲਿਖਿਆ ਸੀ ਉਹਨੇ ਉਹਦੀ ਲਵਰਸੀ ਇੱਕ ਤੇ ਕੰਪਨੀ ਚ ਰਹੀ ਬੱਬਲ ਹੋ ਰਹਨ ਹੋ ਸੀ ਉਹ ਫਿਰ ਪੇਮੈਂਟ ਜਦ ਲੈਣ ਲੱਗੇ 8000 ਪੇਮੈਂਟ ਸੀ ਉਦੋਂ ਉਹਦੇ ਨੂੰ ਫਿਰ ਪੇਮੈਂਟ ਫੜਨ ਲੱਗ ਗਿਆ ਮੈਂ ਕਿਹਾ ਚੱਲ ਮੈਂ ਸੋਚਿਆ ਯਾਰ ਰੋਟੀ ਵੀ ਖਾ ਲਈ ਕੱਪੜੇ ਵੀ ਪਾ ਲਈ ਚੰਮ ਜੀਲੇ ਨੇ ਤੇ ਮੈਂ ਕਿੱਦਾਂ ਹੁਣ ਸਟੇਟ ਤੇ ਜਾਣਾ ਅੱਗੇ ਅਸੀਂ ਦੋਏ ਜਾਣੇ ਜਾਂਦੇ ਸੀ ਉਹਦੀ ਕਿਸਮਤ ਐਸੀ ਹੋਈ ਦੀ ਉਹ ਘਿਲੇ ਤੇ ਆ ਅੱਗੇ ਮੈਂ ਹੌਲੀ-ਹੌਲੀ ਮੈਂ ਸੰਪਰਪੰਡਾ ਤੁਸੀਂ ਜਾ ਕੇ ਦੇਖੋ ਫਲੋਰ ਕੋ ਜੀਤਾ ਮੇਰਾ ਭਰਾ ਉੱਤੇ ਤੇ ਉਹਨੇ ਯਾਨੀ ਤੇ ਕੀ ਗੱਬੜ ਚ ਸਤ ਮੋਟਰ ਨੇ ਉਹਦੀਆਂ ਤੇ ਕੈਨੇਡਾ ਦਾ ਮੁੰਡਾ ਆਇਆ ਸੀਗਾ ਉਹਦਾ ਮੰਗਣਾ ਸੀ ਦੂਜੇ ਦਿਨ ਵਿਆਹ ਸੀ ਉਹ ਜਦ ਮੈਂ ਗਿਆ ਉੱਥੋਂ ਟੇਮਿੰਟ ਲਾ ਕੇ ਮੈਂ ਸੇਤੇ ਆ ਗਿਆ ਸੇਤੇ ਹੈਲੋ ਹੈਲੋ ਕਿਤੇ ਸਾਡਾ ਸੋਸਾਇਟੀ ਦਾ ਕੰਮ ਹੁੰਦਾ ਵੀ ਪਹਿਲਾਂ ਸੇਤੇ ਹਿਲਦੀ ਨਾ ਹੋਵੇ ਸੌਣ ਠੀਕ ਹੋਵੇ ਹੈਲੋ ਹੈਲੋ ਕਰਨਾ ਤੇ ਉਹ ਉਹ ਜਾ ਕੇ ਮੈਂ ਕਰਨ ਲੱਗਿਆ ਇੱਕ ਮੈਂ ਹੋਰ ਗੱਲ ਦੱਸ ਦਾਨਾ ਮੈਂ ਹਮੇਸ਼ਾ ਦੱਸ ਦਾਨਾ ਇੱਕ ਮੈਨੂੰ ਨੌ ਨਰ ਨਾਲ ਸੁਨਦਰ ਚੰਦਾ ਜੀ ਨਾਲ ਬਹੁਤ ਕੰਮ ਕੀਤਾ ਹੂੰ ਉਹ ਵੀ ਚਲੇ ਗਏ ਦੁਨੀਆ ਤੋਂ ਹੂੰ ਤੇ ਦੀ ਜੰਮੋ ਕੋ ਨਾਲ ਮਾਈ ਮੋਨੋ ਜੀ ਨੂੰ ਕਹਿੰਦੇ ਹੂੰ ਉਹਨਾਂ ਨੂੰ 86 ਸੇ ਬਹਿਰਨ ਗਿਆ ਸੀ ਹੂੰ ਤੇ ਉਹ ਤੋਂ ਮੈਂ ਪਹਿਲੀ ਵਾਰ ਜਹਾਜ਼ 'ਚ ਬੈਠਾ ਸੀ ਮੈਂ ਕਿ ਚਲੋ ਹੁਣ ਅਜੇ ਜੂਨੀਅਰ ਮੇਰ ਮਿੱਤਰ ਵੀ ਮੈਨੂੰ ਕਹਿੰਦੇ ਹੂੰ ਕਿ ਮੈਂ ਉਹ ਅਵਾਜ਼ਾਂ ਵੀ ਐਕਟਰਾਂ ਦੀਆਂ ਕਈ ਕੱਢ ਲਾ ਨਾ ਹੂੰ ਇਹ ਤੰਤੀ ਅਵਾਜ਼ਾਂ ਮੇਰੇ ਕੋਲ ਨੇ ਮੇਰੇ ਉਸਤਾਦ ਜੀ ਯੂਨੀ ਮਿਰ ਮਿਤਲ ਸੀਗੇ ਤਾਂ ਕਰਕੇ ਮੈਂ ਯੂਨੀ ਮਿਰ ਮਿਤਲ ਕੇ ਚਲੋ ਹੁਣ ਮੈਂ ਜਿਸ ਬੁਲਰਾ ਜੋ ਉੱਥੇ ਫਿਰ ਮੈਂ ਆਗੇ ਹੈਲੋ ਹੈਲੋ ਕੀਤੀ ਉਹ ਬੰਦੇ ਵਿੱਚ ਹੀ ਖੜੇ ਸੀ ਸਟੇਜ ਤੇ ਹੂੰ ਤੇ ਉਹ ਆ ਕੇ ਫਿਰ ਮੈਨੂੰ ਨਹੀਂ ਸੀ ਪਤਾ ਵਿੱਚ ਖੜੇ ਉਹਨਾਂ ਨੂੰ ਪਤਾ ਸੀ ਜੀ ਉਹ ਮੋਟਰ ਤੇ ਰੋਟੀ ਖਾ ਰਹਾ ਇਹ ਵੀ ਇੱਥੇ ਆਉਣਾ ਹੁੰਦਾ ਉਹਨਾਂ ਨੇ ਜਿਵੇਂ ਆ ਚਿੱਟੀ ਗੱਡੀ ਖੜੀ ਆ ਹੂੰ ਇਦਾਂ ਦੀ ਗੱਡੀ ਸੀ ਸਾਡੇ ਕੋਲ ਇੰਵੈਸਟਰ ਕਾਰ 1786 ਨੰਬਰ ਸੀ ਉਹ ਹਮ ਉਹਨਾਂ ਨੇ ਆਪਣੀ ਪੋਜੀਸ਼ਨ ਉਹਨਾਂ ਨੂੰ ਪਤਾ ਵੀ ਇਹ ਗੱਡੀ ਇੱਥੇ ਖੜਨੀ ਆਂ ਗਾਂ ਜਾ ਨਹੀਂ ਸਕਦੀ ਹਮ ਅੱਗੇ ਸਕੂਟਰ ਦਾ ਰਸਤਾ ਆ ਗੱਡੀ ਦਾ ਰਸਤਾ ਕੱਚਾ ਰਹਤਾ ਸੀ ਉਹ ਫਿਰ ਐ ਬਣ ਜਾਂਦਾ ਹਮ ਉਹ ਗੱਡੀ ਉੱਤੇ ਖੜ ਗਈ ਉੱਤੇ ਫਿਰ ਉਹਨਾਂ ਨੇ țeੜਾ ਪਾ ਲਿਆ ਅੱਛਾ ਇੱਥੇ ਮਜੀਸ਼ਣ ਫਿਰ ਸਮਾਜ ਤੋਂ ਕੱਢਦੇ ਆ ਹਮ ਉਹ ਇੱਕ ਲਾਸ਼ ਸੀ ਉਹ ਮਰ ਗਿਆ ਵਿਚਾਰਾ ਉਹਦੇ ਪਿੱਛੇ ਵੀ ਮਾਰ ਦੇਣ ਲੱਗਿਆ ਸੀ ਗੋਲੀ ਉਹਦੇ ਬਾਹਾਂ 'ਚ ਲੰਗੀ ਗੋਲੀ ਹਮ ਹੋ ਜਾਂ ਕਣਕਾ ਚ ਭੱਜ ਗਿਆ ਉਹਨੇ ਫਲੋਰ ਜਾ ਕੇ ਦੱਸਿਆ ਕਿ ਕਿ ਬੀਲਾ ਮਾਰਤਾ ਉਹ ਫਿਰ ਲੈਲ ਨੂੰ ਮੈਂ ਦੇਖ ਲਈ ਅਮਰਦੇ ਨੂੰ ਤੇ ਮੈਂ ਸਪੇਸ ਚ ਗਈ ਤੇ ਮਾਰੀ ਫਿਰ ਅਮਰ ਜੋ ਗੱਡੀ ਜੋ ਨਿਕਲੀ ਤੇ ਕਲਾਕਾਰ ਤਾਂ ਬਾਅਦ ਚ ਨਿਕਲਦੇ ਆ ਉਹ ਨੱਠ ਕੇ ਚਲਾ ਗਿਆ ਤੇ ਬੱਬੀ ਇਹ ਕੀ ਹੋ ਗਿਆ ਬੱਬੀ ਉਹਦਾ ਨੰਬਰ ਸੀ ਯਾਰ ਨਾ W9 ਦਾ ਲਿਖਿਆ ਸੀ ਬੱਬੀ ਹੂੰ ਤੇ ਉਹ ਫਿਰ ਨੱਠ ਕੇ ਜਾ ਉਹਦੇ ਕੋਲ ਗਿਆ ਉਹਨਾਂ ਨੇ ਉਧਰ ਨੂੰ ਹੋ ਗਏ ਜਦ ਹੀ ਉਹ ਉਹ ਕੰਨ ਬੰਦੇ ਸੀਗੇ ਕੰਨੇ ਸਾਰਟਾਂ ਚੱਲਦੇ ਸੀਗੇ ਹੁਣ ਸਟੇਮ ਕਰਨਾਂ ਉਹ ਨਾ ਪੜਤਦਾ ਇੰਤਜ਼ਾਮ ਸੀ ਗਈ ਤੇ ਮੂਵੀ માં ਵੀ ਦਾ ਉਦੋਂ ਹੀ ਬਣਾਉਂਦੇ ਆ ਜਦ ਸਾਰੇ ਉਦੋਂ ਕਿਹਾ ਜਾਂਦਾ ਸੀ ਕਿ ਉਹਨਾਂ ਕੋਲ ਗਨਮੈਨ ਵੀ ਉਹਨਾਂ ਨੂੰ ਮਿਲਿਆ ਸੀਗਾ ਚੌਕੀਲਾ ਜੀ ਨੂੰ ਤੇ ਉਹਨਾਂ ਕੋਲ ਆਪ ਵੀ ਰਿਵਾਲਵਰ ਸੀਗਾ ਇਹ ਗੱਲ ਸੱਚ ਨਹੀਂ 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 ਇਹ ਦੁਨੀਆ ਝੂਠ ਬੋਲਦੀ ਹੈ ਹਾਂ ਹਾਂ ਉਹ ਲਾਇਸੈਂਸ ਬਣਾਉਂ ਨੂੰ ਫਿਰਦਾ ਸੀ ਕਿ ਸਾਡਾ ਤਰਸੀਮ ਸਾਡਾ ਪੁਲਸੜਾ ਹੁੰਦਾ ਸੀ ਤੇ ਉਹ ਨੂੰ ਕਹਿੰਦਾ ਇਹ ਸਾਲ ਰੇਮਲੇ ਸਾਂਸ ਬਣਾਵੇ ਪਰ ਕਲਾਕਾਰ ਗੋਲੀ ਚ ਕਿੱਥੋਂ ਚਲਾਊਗਾ ਕਿਹਨੂੰ ਮਾਰੂਗਾ ਹੂੰ ਉਹਦਾ ਦਿਲ ਤਾਂ ਆਪ ਕੋਮਲ ਜਿਹਾ ਹੁੰਦਾ ਕਲਾਕਾਰਾਂ ਦਾ ਦਿਲ ਕੋਮਲ ਜਿਹਾ ਹੀ ਹੁੰਦਾ ਤੇ ਉਹ 20 20 ਪਿੰਡ ਉਹਨੂੰ ਸੁਣਨ ਆਉਂਦੇ ਆ ਕਿ ਇੱਕ ਬੰਦੇ ਨਾਲ ਦੁਸ਼ਮਣੀ ਪਾ ਲੂਗਾ ਮਾਰ ਕੇ ਫਿਰ ਲੋਕ ਬਰਖੜਾ ਪੁੱਜੇ ਕੋਈ ਲੈ ਸਾਂਸ ਨਹੀਂ ਸੀ ਕੋਈ ਗਨਮੈਨ ਨਹੀਂ ਸੀ ਅੱਛਾ ਕੀ ਲੱਗਦਾ ਤੁਹਾਨੂੰ ਚਮਕੀਲਾ ਜਿਹਨੂੰ ਕਿਹਨੇ ਮਾਰਿਆ ਉਹ ਮਾਰਿਆ ਤਾਂ ਹੁਣ ਸਾਨੂੰ ਨਹੀਂ ਅਜੇ ਤੱਕ ਪਤਾ ਲੱਗਿਆ ਲੱਗਣ ਨੂੰ ਪਤਾ 20 ਸਾਲਾਂ ਹੁਣ 36 ਸਾਲ ਹੋ ਗਏ ਆ ਹੁਣ 8 ਮਾਰਚ ਨੂੰ ਉਹਦਾ ਦਿਨ ਮਨਾਇਆ ਹਰ ਇੱਕ ਸਾਡੇ ਇੱਥੇ ਜਿਵੇਂ ਤੁਸੀਂ ਬੈਠੇ ਹੋ ਇੱਥੇ ਬਹਿ ਨਹੀਂ ਸਕਦੇ ਇੰਨਾ ਘੱਟ ਹੁੰਦਾ ਉਹ ਮਤਲਬ ਲੋਕ ਕਹਿੰਦੇ ਜੀ ਤੱਤੇ ਗਈ ਸੀ ਉਹਦੇ 扑ਕਾਉਗੀ ਸੀ ਤੇ ਹਾਂ ਸੀਗੇ ਤਿੰਨ ਚਾਰ ਜੀ ਸੀ ਉਹਦੇ ਪਰ ਜਿਹੜਾ ਰਾਈਟਰ ਹੁੰਦਾ ਉਹ ਪਤਾ ਨਹੀਂ ਕਿਹੜੇ ਨੋਟ 'ਚ ਬੈਠਾ ਲੈਂਦਾ ਉਹ ਨਹੀਂ ਦੇਖੇ ਸੀ ਉਸ ਜਦੋਂ ਉਹ ਇਹ ਜਿਹਾ ਮਾਹੌਲ ਚੱਲਦਾ ਸੀ ਪਿੰਡਾਂ ਦਾ ਉਹ ਪਿੰਡਾਂ ਦੇ ਸਾਹਮਣੇ ਉਹ ਇਹ ਜਿਹੇ ਗੀਤ ਲੈ ਕੇ ਆਪਣੇ ਕਾਉਂਟਾਂ ਤੋਂ ਜਲੀ ਮਾਰਤੇ ਆਇਂ ਲੱਗੇ ਇੱਕ ਆਪ ਗੱਲ ਕਰਕੇ ਨਹੀਂ ਹੱਸੀ ਦਾ ਇੱਕ ਗੀਤ ਮੇਰਾ ਮੈਂ ਤੇ ਚੰਪੀਲਾ ਜਾ ਰਹੇ ਹਾਂ ਦੋ ਜਣ ਉਹ ਵੀ ਉਹ ਰੇਖਨ ਦਾ ਢਾਂਵਾ ਦਾਦਾ ਉਹ ਚੰਪੀਲਾ ਜੀ ਚੰਪੀਲੇ ਨੇ ਚੰਦਾਈ ਦੇ ਘਰੇ ਜਾ ਕੇ ਕਹਿੰਦਾ ਯਾਰ ਮੇਰੀ ਲੜ ਟੁੱਟੀ ਆ ਤੂੰ ਸਾ ਮੈਨੂੰ ਵਿਹਲਾ ਬਿਠਾਦਾ ਮੈਂ ਪੈਸੇ ਮੇਰੇ ਕੋਲ ਨਹੀਂ ਜੀ ਚਿੰਦਾ ਜੀ ਨੇ ਕਿਹਾ हां ਫਿਰ ਮੈਂ ਬੇਲਾ ਬੈਠਾ ਤੁਸੀਂ ਪੈਸੇ ਕਮਾਈ ਜਾਂਦੇ ਹੋ ਤੇ ਉਹ ਕਹਿੰਦਾ ਸਾਜੇ ਲੈ ਲਓ ਪੈਸੇ ਮੈਂ ਪ੍ਰੋਗਰਾਮ ਕਰਦੇ ਆਂ ਤੇ ਖੁਰ ਦਸੋ ਕੀ ਇਸ ਦਾ ਉਹ ਕਹਿੰਦਾ ਚਲੋ ਆ ਮੇਰੀ ਲੱਤ ਘੋੜ ਦੇ ਅੱਛਾ ਉਹ ਇੱਕ ਤਾਂ ਪਲਾਸਟਰ ਹੋਇਆ ਸੀ ਲੱਤ ਨੂੰ ਉਹ ਕ ਲੱਤ ਘੁੱਟੀ ਜਾਵੇ ਤੇ ਨਾਲੇ ਹੱਸੀ ਜਾਵੇ ਉਹ ਕਹਿੰਦਾ ਆਪ ਗੱਲ ਕਰਕੇ ਨਹੀਂ ਅੱਸੀ ਜਾਂਦਾ ਉਨੇ ਉਹ ਉਹ ਗੱਲ ਤੇ ਹੋ ਗਈ ਤੁਮਨਾ ਅੱਛਾ ਛੇ ਅੰਤਰੇ ਉਹ ਪੇਪਰ ਵੀਡੀਓ ਦੇਖ ਲਿਓ ਹਾਂ ਹਾਂ ਨਟ ਚ ਉਹ ਹੱਥੇ ਪੇਪਰ ਫੜਿਆ ਰਿਕਾਰਡ ਨਹੀਂ ਹੋਇਆ ਗਣਾ ਅੱਛਾ ਹਾਂ ਉਹ ਗੀਤ ਬਹੁਤ ਚੱਲਿਆ ਵੈਸੇ ਮੈਨੂੰ ਕਈ ਵਾਰੀ ਫੋਨ ਆਏ ਇੱਕ ਮੈਂ ਹੋਰ ਦਾਦਾ ਤੇ ਮੇਰਾ ਪਿੰਡ ਹੈਗਾ ਲਹਿੜ ਹੂੰ ਰਾੜਾ ਸਾਹਿਬ ਕੋਲ ਸੰਤ ਈਸ਼ਵਰ ਸਿੰਘ ਜੀ ਸਿੰਘ ਸਿੰਘ ਜੀ ਉਹ ਤੇ ਮੱਥਾ ਟੇਕ ਕੇ ਜਾਂਦੇ ਮੈਂ ਤੇ ਉੱਥੇ ਨਾਲ ਹੀ ਪਿੰਡ ਆ ਸਾਡਾ ਤੇ ਮੈਨੂੰ ਕਈ ਵਾਰੀ ਫੋਨ ਆਉਂਦੇ ਕਹਿੰਦੇ ਯਾਰ ਪਿੰਡ ਦਾ ਨਾਮ ਲਿਆ ਕਰ 97813398 ਮੇਰਾ ਨੰਬਰ ਹੈ ਕਈ ਵਾਰੀ ਬੰਦੇ ਬਾਹਰੋਂ ਫੋਨ ਆਉਂਦੇ ਕਹਿੰਦੇ ਯਾਰ ਫੋਨ ਦੱਸਿਆ ਕਰ ਤੇ ਆਪਣੀ ਦਾ ਆਪਣਾ ਸੱਤ ਜੀ ਕਰਨੀ ਆਪਾਂ ਗੱਲ ਕਰਦੇ ਆ ਚਮਕੀਲੀ ਦੀ ਉੱਥੋਂ ਫਿਰ ਜਦ ਗੋਲੀਆਂ ਚੱਲਣ ਲੱਗੀਆਂ ਅਮਰ ਜੋਵੀ ਦੇਵੀ ਇਹ ਫੇਮਟ ਛਾਲ ਮਾਰੀ ਸਟੇਟ ਤੋਂ ਇਹ ਸੋ ਚਾਰ ਮਾਰ ਕੇ ਬੰਦੇ ਲੋ ਗਿਆ ਬੁੜੀਆਂ ਨੇ ਮੈਨ ਲੂ ਲਿਆ ਇਹ ਬੁੜੀਆਂ ਮੋਈ ਵਿੱਚ ਝਾਕਦੀਆਂ ਸੀ ਉਹਨਾਂ ਦੇਖਾ ਉਹ ਬੰਦੇ ਭੰਗੜਾ ਪਾ ਰਹੇ ਸੀ ਅੱਛਾ ਜੰਨ ਮਾਰੇ ਇਹ ਉਹ ਤਾਂ ਕੰਮ ਕਰਤਾ ਸੀਗਾ ਸਾਰੇ ਹੀ ਬੰਦੇ ਉਹ ਭੰਗੜਾ ਪਾ ਪੂਗੇ ਤੇ ਉਧਰੋਂ ਬੰਦੇ ਆਉਂਦੇ ਸੀ ਪਿੰਡ ਦੇ ਮਹਾਰਾਜ ਸਵਾਰੀ ਛੱਡ ਕੇ ਤੇ ਉਹ ਕਹਿੰਦੇ ਵੀ ਸੋਡਾ ਚਮਕੀਲਾ ਚਮਕੀਲਾ ਚਮਕਾਇਆ ਫੇਰ ਕੰਦਾ ਜਾ ਕੇ ਦੇਣ ਸਕੂਟਰ ਤੇ ਤਨੇ ਬੰਦੇ ਸੀ ਹੁਣ ਬੰਬੇ ਵਾਲੇ ਕਹਿੰਦੇ ਜੀ ਦੋ ਬੰਦੇ ਸੀ ਪਰ ਉਹਨਾਂ ਨੇ ਕਿਹੜਾ ਦੇਖਿਆ ਹੂੰ ਤਿੰਨ ਬੰਦੇ ਸੀ ਸਕੂਟਰ ਤੇ ਸੀਗੇ ਉਹ ਤੇ ਉਹ ਫਿਰ ਬੁੜੀਆਂ ਨੇ ਦੇਖਿਆ ਫਿਰ ਚਿੱਠੀ ਲਿਖ ਕੇ ਆਪਣੇ ਹੱਥ ਨਾਲ ਉਹ ਉਹ ਦੀ ਛਾਤੀ ਤੇ ਰੱਖ ਕੇ ਗਏ ਚਿੱਠੀ ਲਿਖ ਕੇ ਗਏ ਹਾਂ ਚਿੱਠੀ ਚ ਕੀ ਲਿਖਿਆ ਸੀਗਾ ਚਿੱਠੀ ਲਿਖਿਆ ਸੀ ਕਿ ਅਸੀਂ ਆਪਦਾ ਕੰਮ ਕਰ ਚੱਲੇ ਆ ਕਮਾਂਡੋ ਫੋਰਸ ਫਲਾਣਾ ਸਰਜੀਤ ਸਿੰਘ ਆਇਆ ਵਗੈਰਾ ਨੌ ਸੀ ਉਦੋਂ ਮੈਂ ਵੀ ਮੇਰਾ ਵੀ ਦਿਮਾਗ ਸੁੰਨ ਹੋ ਜਾ ਹੋ ਗਿਆ ਸੀ ਕਿ ਜਿੱਥੇ ਰੋਟੀ ਖਾਧੀ ਆ ਕਿੱਥੇ ਮੇਰੇ ਸਾਹਮਣੇ ਮਰੇ ਪਏ। ਹੋ ਹੋ। ਤੇ ਉਹ ਚਿੱਠੀ ਫਿਰ ਮੈਂ ਪੜੀ ਆ ਪੁਲਿਸ ਨੂੰ ਫਿਰ ਮੈਂ ਰੌਂਦ ਚੱਕੇ ਆ ਜਿਹੜੇ ਕੋਕੇ ਹੁੰਦੇ ਆ। ਉਹ ਫਿਰ ਪਰ ਦੇ ਵਿੱਚ ਕੋਕਾ ਜਾਨੀ ਕਰੀ ਜਾਂਦਾ। ਉਹ ਚੱਕੇ ਫਿਰ ਟਰਾਲੀਆਂ ਦੇ ਵਿੱਚ ਕੈਨੇਡਾ ਚ ਲੋਕ ਕਹੀ ਜਾਂਦੇ ਜੀ ਦੋ ਟਰਾਲੀਆਂ ਸੀ। ਅਸੀਂ ਵੀ ਉੱਥੇ ਸੀ। ਤੇ ਮੈਂ ਕਹੀ ਤੁਸੀਂ ਉੱਥੇ ਹੈ ਨਹੀਂ। ਝੂਠ ਬੋਲਦੇ। ਮੈਂ ਸਿਕਲ ਨੈਕਸਲ ਉੱਤੇ ਅਲਾਈਵ ਕਰਉਣ ਚੱਲ ਜਾਂਦਾ ਫੋਨ ਤੇ। ਉਹ ਫਿਰ ਵੀ ਇਹ ਕਿ ਪਾਲੀ ਦੇ ਵਿੱਚ ਲਾਚਾ ਪਾ ਦੀਆਂ ਫਿਰ ਵਹ ਫਲੋਰ ਗਿਆ ਕੋਸ਼ ਮਾਰ ਚੁਕਾ ਰੋਣਾ ਸੀ ਉਹ ਤੋਂ ਮੈਂ ਟੈਕਸੀ 'ਚ ਬਟ ਟੈਕਸੀ ਜਾ ਕੇ ਰਿਹਾਣੀ ਤੇ ਚਲਾ ਕਰਨ ਦੱਸਿਆ ਸਾਡੇ ਪੰਜੀਆਂ ਖਬਰਾਂ 'ਚ ਆ ਗਿਆ ਸੀ ਤੁਹਾਡਾ ਫਿਲਮ 'ਚ ਵੀ ਰੋਲ ਹੈਗਾ ਯਾਨੀ ਕਿ ਫਿਲਮ ਦੇ ਵਿੱਚ ਵੀ ਤੁਹਾਡਾ ਕਰੈਕਟਰ ਦਿਖਾਇਆ ਗਿਆ ਡੁਪਲੀਕੇਟ ਦਿਖਾਇਆ ਤੁਹਾਡਾ ਡੁਪਲੀਕੇਟ ਦਿਖਾਇਆ ਕਿਸ ਕੰਮ 'ਚ ਇਮਤੀਆਜ਼ ਅਲੀ ਮੇਰੇ ਇੱਥੇ ਆਏ ਸੀ ਘਰੇ ਵੀ ਆ ਕੇ ਜੇ ਉਹਨਾਂ ਪਤਾ ਵੀ ਉਹ ਕਹਿੰਦੇ ਵੀ ਉਮਰ ਦੇ ਹਿਸਾਬ ਨਾਲ ਅਸੀਂ ਬੰਦਾ ਲੈਣਾ ਹੋਏ ਜੇ ਪੈਸੇ ਬਣਾ ਤਾਂ ਸਕਦੇ ਸਾਰੇ ਕੁਝ ਹੋਰ ਇਹ ਉਹਨਾਂ ਜਮਾਤੇ ਆਈ ਲੋਕਤੰਡੀ ਕੀ ਹੋਇਆ ਨੀ ਉਹ ਤਾਂ ਉਹਨਾਂ ਨੇ ਉਮਰ ਦੇ ਸਾਹਮਣੇ ਲੈਣਾ ਤੇ ਇੰਤਿਆਜ਼ ਅਲੀ ਜਦੋਂ ਤੁਹਾਨੂੰ ਮਿਲੇ ਸੀਗੇ ਸਾਰੀ ਗੱਲ ਬਤਾਂ ਤੁਸੀਂ ਉਹਨਾਂ ਨੂੰ ਦੱਸਿਆ ਸੀ ਸਾਰੀਆਂ ਦੱਸੀਆਂ ਕਿੰਨਾ ਟਾਈਮ ਉਹਨਾਂ ਨੇ ਤੁਹਾਡੇ ਨਾਲ ਲਾਇਆ ਉਹ ਮੈਂ ਤਾਂ ਮੈਨੂੰ ਨਹੀਂ ਸੀ ਪਤਾ ਦੀ ਇੰਤਿਆਜ਼ ਅਲੀ ਨੇ ਹਾਂ ਆ ਪ੍ਰੀਪੈਰਡ ਸਭ ਨੇ ਲੁਧਿਆਣੇ ਜਿਹੜਾ ਹਾਂ ਤੇ ਉੱਥੇ ਮੈਨੂੰ ਇੰਟਰਵਿਊ ਲੈਣੇ ਸੀ ਉਹਨਾਂ ਨੇ ਹਾਂ ਤੇ ਉਹ ਮੈਂ ਉਹਨਾਂ ਤੋਂ ਕੁਰਸੀਆਂ ਮੰਗੀਆਂ ਦੋਨੋਂ ਫਿਲਮ ਵਾਲੇ ਤਾਂ ਮੈਂ ਕਿਹਾ ਯਾਰ ਡਾਕਟਰ ਆਏ ਨੇ ਸਾਡੇ ਫਿਲਮ ਵਾਲੇ ਆਏ ਤੇ ਕੁਰਸੀਓ ਕੰਨੇ ਨੇ ਜੀ ਸਾਡੇ ਕੋਲ ਕੁਰਸੀ ਮੈਂ ਫੇ ਪੌੜੀਆਂ 'ਚ ਬਿਠਾ ਲਿਆ ਨਾ ਹੂੰ ਤੇ ਸੋ ਚੜਦੇ ਆ ਪੌੜੀਆਂ ਹੂੰ ਤੇ ਮੈਨੂੰ ਨਹੀਂ ਸੀ ਪਤਾ ਅੰਸ਼ਿਆ ਜਰ ਰਹੀ ਆ ਹੂੰ ਐਡਾ ਬੜਾ ਡਾਇਰੈਕਟਰ ਆ ਉਹ ਪੁੰਜੇ ਵੀ ਪੈ ਜਾਂਦੇ ਨੇ ਆ ਨਹੀਂ ਉਸ ਵਾ ਵਧੀਆ ਉਹਨਾਂ ਦਾ ਹੂੰ ਉਹ ਫੇ ਮੈਨੂੰ ਕਹਿੰਦੇ ਯਾਰ ਉਹ ਹੱਸਾ ਹੱਸਾ ਜਿਵੇਂ ਸੀ ਮੈਂ ਕਿਹਾ ਜਿਵੇਂ ਸ਼ਾਹਰੂਖ ਖਾਨ ਹੱਸਦਾ ਹੂੰ ਉਹ ਹੈ ਜਾਂ ਉਹਦਾ ਹੱਸਾ ਸੀ ਹੱਸਦਾ ਉਦੋਂ ਹੀ ਹੁੰਦਾ ਹੁੰਦਾ ਹੂੰ ਤੇ ਹੋਰ ਵੀ ਚਾਰ ਪੰਜ ਗੱਲਾਂ ਹੁੰਦਾ ਪੁੱਛੀਆਂ ਸਾਰਾ ਕੁਝ ਇੱਥੇ ਦੇ ਸਮਾਜ ਤੋਂ ਇੱਕਦਮ ਨੰਗਣ ਲੱਗਿਆ ਸੀ ਹੂੰ ਗੱਡੀ 'ਚ ਮੈਂ ਬੈਠਾ ਸੀ ਕਹਿੰਦਾ ਯਾਰ ਇੱਥੇ ਸਾਡੇ ਦਾਦੇ ਪੱਤ ਦਾਦਿਆਂ ਦਾ ਸੰਸਕਾਰ ਹੋਇਆ ਪਤਾ ਨਹੀਂ ਸਾਡਾ ਵੀ ਇੱਥੇ ਹੁਣ ਉਹ ਹੋ ਤੇ ਉਹ ਮੈਂ ਕੀਆਂ ਗੱਲਾਂ ਕੀ ਕਰਦਾ ਹੂੰ ਉਹ ਫਿਰ ਇੱਕ ਬੰਦਾ ਆਇਆ ਤੇ ਦਫ਼ਤਰ 'ਚ ਇੱਕ ਬੰਦਾ ਉਹ ਇਹ ਬੈਠਾ ਸੀ ਕੁਰਸੀ 'ਤੇ ਕੁਰਸੀ 'ਤੇ ਬੈਠਾ ਉਹ ਕਹਿੰਦੇ ਯਾਰ ਤੂੰ ਚਮਕੀਲਾ ਕਹਿੰਦੇ ਹਾਂ ਜੀ ਆਹ ਫੜ ਜਿਆ 2000 ਰੁਪਈਆ ਬਾਦ ਤੈਨੂੰ ਦੇਖਣਾ ਹੀ ਆ ਅੱਛਾ ਅਸੀਂ ਦੇਖਣੀ ਆਇਆ ਤੈਨੂੰ ਵੀ ਐਡਾ ਬੰਦਾ ਕਲਾਕਾਰ ਅਜੇ ਤੋ ਕੀ ਅਜੇ ਨਹੀਂ ਬਸ ਆ ਪੈਸੇ ਹੀ ਫੜ ਲਾ ਤੂੰ ਉਹ 2000 ਆਈ ਥਿੰਕ ਅੱਜ ਦਾ 2 ਲੱਖ ਜਾਂ 10 ਲੱਖ ਹੋਊਗਾ ਆ ਵਾ ਦੇਖ ਲਓ ਨਹੀਂ ਉਹ ਤੋਂ 8000 ਪੇਮੈਂਟ ਸੀਗੀ ਉਹਦੀ ਤੇ ਉਹ ਜਾਨੀ ਉਹ ਟਰੱਕਾਂ ਵਾਲੇ ਵੀ ਜੀ ਪੁਲਿਸ ਵਾਲੇ ਪੁੱਛਦੇ ਹੁੰਦੇ ਸੀ ਯਾਰ ਤੁਹਾਡੇ ਕੋ ਕਾਗਜ ਹੈਗੇ ਉਹ ਹੈ ਨਹੀਂ ਜੀ ਚਮਕੀਲੇ ਦੀ ਕੈਸਟ ਹੈਗੀ ਹੈਗੀ ਆ ਉਹ ਜਾਓ ਯਾਰ ਅੱਛਾ ਚਮਕੀਲੇ ਦੀ ਕੈਸਟ ਪੁਲਿਸ ਪ੍ਰਮੋਟ ਕਰਦੀ ਸੀਗੀ ਐਦਾਂ ਸੀਗਾ ਪੁਲਿਸ ਵਾਲੇ ਪੁੱਛਦੇ ਸੀ ਹਾਂ ਕਾਹបាន ਸੀ ਉਹਦੇ ਹਾਂ ਉਹਨਾਂ ਦੇ ਫੌਜੀ ਵੀ ਆ ਚਾਵਨ ਸੀ ਅਸੀਂ ਫੌਜੀ ਹਾਂ ਇਹ ਕਰੋਨਾ ਆਇਆ ਬਹੁਤ ਹੂੰ ਤੇ ਕਲਾਕਾਰ ਹੁੰਦੇ ਆ ਵੈਸੇ ਝੂਠ ਵੀ ਬੋਲਣਾ ਤੰਦਾ ਸੱਚਾਈ ਦਾ ਚਲੋ ਹਕੀਕਤ ਜ਼ਿਆਦਾ ਹੈ ਤੇ ਬਾਕੀ ਐਸੀ ਕੋਈ ਤੇਜ਼ੀ ਸਾਡੇ ਨਾਲ ਹੋਈ ਨਹੀਂ ਬਾਕੀ ਕਈ ਗੱਲਾਂ ਹੋਈਆਂ ਇੱਥੇ ਇੱਕ ਦਿਨ ਮੈਨੂੰ ਕਹਿੰਦਾ ਸੀ ਗੱਡੀ 'ਚ ਬੈਠਾ ਕਹਿੰਦਾ ਮਨਤੂ ਯਾਰ ਮੈਂ ਤਿੱਤਰ ਖਾਣਾ ਤਿੱਤਰ ਹੁੰਦਾ ਉਹ ਉਹਦੀ ਤਰੀ ਹੁੰਦੀ ਆ ਗੱਲ ਨੂੰ ਸਹੀ ਰੱਖਦੀ ਆ ਹੂੰ ਮੈਂ ਕਹਿਆ ਤੇ ਕਿੰਨੇ ਜੇ ਮਰ ਗਿਆ ਜੇ ਮੈਂ ਮਰ ਗਿਆ ਰਾਤ ਨੂੰ ਜੇ ਤੁਹ ਸੁਪਨੇ ਆ ਕੇ ਚੱਠ ਮਰ ਗਿਆ ਨਹੀਂ اچھا ਉਹਨਾਂ ਨੂੰ ਸੀਗਾ ਸ਼ੱਕ ਕਿ ਉਹਨਾਂ ਨੂੰ ਮਾਰ ਦਿੱਤਾ ਜਾਵੇਗਾ ਕਹਿੰਦੇ ਆ ਕਿ ਉਹਨਾਂ ਨੂੰ ਧਮਕੀਆਂ ਬਹੁਤ ਆਉਂਦੀਆਂ ਸੀ ਆ ਸ਼ੱਕ ਤਾਂ ਸਹੀਗਾ ਪਤਾ ਸੀ ਹਮ ਪਰ ਉਹ ਕਹਿੰਦਾ ਜੜੀ ਦਿਖੀ ਹੈ ਕੋਈ ਗੱਲ ਨਹੀਂ ਮਰਨਾ ਇੱਕ ਦਿਨ ਹੀ ਆ ਚਿੱਠੀਆਂ ਆਉਂਦੀਆਂ ਸੀ ਮੇਰੇ ਸਾਹਮਣੇ ਆਈਆਂ ਕਿ ਟੀ ਹੂੰ ਉਹ ਬਾਜੇ ਦੇ ਲਿਖੇ ਸਾਨੂੰ ਨਹੀਂ ਪਤਾ ਕੌਣ ਲੱਗ ਗਿਆ ਉੱਪਰ ਲਿਖਿਆ ਅੰਦਰ ਅੱਜ ਤੁਸੀਂ ਗੱਲ ਕਰਨੀ ਜਾ ਸਕਦੇ ਹੂੰ ਉਹ ਜਲਦੀ ਉਹ ਮੈਂ ਕਿਹਾ ਜਲਦੀ ਠੀਕ ਹੈ ਮੈਂ ਇਹ ਇਹਨੂੰ ਨਹੀਂ ਆਪਾਂ ਦਿਖਾਉਣੀ ਕਹਿੰਦਾ ਇਹ ਗਾਣਾ ਭੁੱਲ ਜਾਊਗਾ ਫਿਰ ਅੱਲਾ ਕਾਦੇ ਵੀਰ ਬਣੀ ਹੁੰਦੀ ਹੈ ਦਿਮਾਗ ਤੇ ਹੂੰ ਡੇਢ ਘੰਟਾ ਲਗਾਤਾਰ ਗਾਉਣਾ ਕਨੈਕਸ਼ਨ ਟੁੱਟ ਜਾਂਦਾ ਹੈ ਬਹੁਤ ਗੈਜਟ ਚਿੱਠੀਆਂ ਆਈਆਂ ਇਹ ਤਾਂ ਹਰਮੰਦਰ ਸਾਹਿਬ ਵੀ ਜਾ ਕੇ ਮਾਫੀ ਮੰਗ ਕਹਿਆ 5500 ਦੀ ਆਪਣੇ ਪਰਚੀ ਘਟਾ ਕੇ 5500 ਤੋਂ ਕਿੰਨਾ ਸੀ ਵੀ ਦੇ ਲੋ ਇੱਕ ਕਿਲਾ ਆ ਜਾਂਦਾ ਜੇ ਜਾਂ ਗੱਡੀ ਵੀ ਆ ਜਾਂਦੀ 10 ਕਿੱਲੇ ਜ਼ਮੀਨ ਸੀ ਉਹਦੀ ਇੱਥੇ ਅੱਛਾ ਹਾਂਜੀ ਉਹ ਪਹਿਲਾਂ ਦੀ ਸੀ ਕਿ ਮਸ਼ਹੂਰ ਹੋਣ ਤੋਂ ਬਾਅਦ ਲਈ ਮਸ਼ਹੂਰ ਹੋਣ ਤੋਂ ਬਾਅਦ ਅੱਛਾ 99 ਜੀ ਤੂੰ ਨੇ ਗਏ ਸੌਰੀ ਪੂਰਾ ਹੋਇਆ ਤੇ ਉਹ ਜਾਨੀ ਲੋਕ ਕਹਿੰਦੇ ਆਏ ਸੱਤਾ ਤੇ ਫਲਨਾਂ ਦੇ ਚਲੋ ਉਹ ਨਹੀਂ ਉਸ ਸਮਾਂ ਜਿਹੜਾ ਸਮਾਂ ਸੀ ਹਰੇ ਕਲਾਕਾਰ ਤੇ ਤੇੜਾ ਕਰਦੇ ਸਾਰੇ ਕਲਾਕਾਰ ਖੁੱਲਾ ਬੋਲਦੇ ਸੀ ਹਾਂ ਹਰੇਕ ਕਲਾਕਾਰ ਨੇ ਖੁੱਲਾ ਗਾਇਆ ਬਹੁਤ ਬੰਦੇ ਨੇ ਤੇ ਉਹ ਫਿਰ ਉਹਨੇ ਉਹੋ ਜਿਹਾ ਜਾਨੀ ਥੱਲੋਂ ਖੁਰਚੇ ਤੇ ਥੱਲੋਂ ਆ ਜਿਵੇਂ ਜ਼ਮੀਨ ਚੋਂ ਕੱਢੀ ਜਾਂਦਾ ਬਸ ਉਹ ਗੱਲਾਂ ਮੂਹਰੇ ਰੱਖਦੇ ਨੇ ਇਹਦੇ ਗੋਡੇ ਲੱਗੇ ਇਹਦੇ ਜਿੱਟੇ ਲੱਗੇ ਦੁਨੀਆ ਜਿਦੀ ਚੜ੍ਹਾਈ ਉਹਦੇ ਦੁਸ਼ਮਣ ਬਹੁਤ ਹੂੰ ਹੁਣ ਜਿਹੜੀ ਸਰਕਾਰ ਬੰਦੀ ਆ ਉਹਦੇ ਗਾਂ ਆਪੋਜੀਟ ਬਥੇਰੇ ਦੁਸ਼ਮਣ ਹੋ ਜਾਂਦੇ ਆ ਕਲਾਕਾਰ ਤਾਂ ਸਾਨੂੰ ਪਤਾ ਹੀ ਹੈ ਹੂੰ ਤੁਹਾਨੂੰ ਯਾਦ ਆਉਂਦੀ ਏ ਚਮਕੀਲੇ ਦੀ ਉਹ ਤਾਂ ਕਹਿੰਦੇ ਤੇਰੀ ਯਾਦ ਬਥੇਰੀ ਆਉਗੀ ਤੂੰ ਫੇਰ ਨਹੀਂ ਆਉਣਾ ਹਾਂਜੀ ਉਹ ਕਹਿੰਦੇ ਇੱਥੇ ਧਰ ਰੱਬ ਦਾ ਤੇ ਦੂਜੇ ਘਰ ਯਾਰ ਦਾ ਹਾਂਜੀ ਮੈਂ ਕਿਹੜੇ ਪਾਸੇ ਜਾਵਾਂ ਮੈਂ ਇਹੀ ਗੱਲ ਵਿਚਾਰਦਾ ਹੁਣ ਸਾਡਾ ਤਾਂ ਯਾਰ ਤੋਂ ਇਹੀ ਆ ਹੂੰ ਹੂੰ ਇਹੀ ਪ੍ਰਾਇਸ ਹੈ ਕੋਮਾ ਦਾਦਾ ਲੋਕ ਮਨੋ ਕਾਮਨਾ ਜਿਹੜੀਆਂ ਹੁੰਦੀਆਂ ਨੇ ਸੁੱਕ ਕੇ ਜਾਂਦੇ ਆ ਇਹਨੇ ਬਾਹਰ ਜਾਣਾ ਕਿਸੇ ਦਾ ਵੀ ਜ ਨਹੀਂ ਲੱਗਦਾ ਇੱਥੇ ਆਈ ਸੀ ਬਟੀਰ ਸਾਡੇ ਪਟਿਆਲੇ ਦੇ ਉਹਨੇ ਯਾਰ ਮੁੰਲੇ ਦਾ ਬੀਜਾਂ ਮੈਂ ਕਿਹਾ ਜੀ ਲੱਗ ਗਿਆ ਤੁਹਾਡਾ ਇੱਥੇ ਸੁੱਖ ਜੋ ਬਸੇਰੇ ਬੰਦੇ ਆਉਂਦੇ ਇੱਥੇ ਕੈਨੇਡਾ ਅਮਰੀਕਾ ਤੋਂ ਮੈਸਮ ਪਰ ਸ਼ਨੀਵਾਰ ਐਤਵਾਰ ਉੱਥੇ ਮੇਲਾ ਲੱਗਦਾ ਪੂਰਾ ਹਰ ਸ਼ਨੀਵਾਰ ਛੁੱਟੀ ਵਾਲੇ ਦਿਨ ਲੋਕ ਦੇਖਣ ਆਉਂਦੇ ਆ ਵੀ ਇਹ ਜਗ੍ਹਾ ਦੇ ਈ ਅਸੀਂ ਉੱਥੇ ਜੀਤਾ ਮੁੰਡਾ ਮੇਰਾ ਪੜਾ ਹੈਗਾ ਤੇ ਮਤਲਬ ਕਹਿੰਦਾ ਵੀ ਮੜੀਆਂ ਦੇ ਮੇਲੇ ਲੱਗਦੇ ਲੋਕੀ ਇਹ ਕਹਿੰਦੇ ਨੇ ਹਾਂ ਜੀ ਜਿਵੇਂ ਸਿੱਧੂ ਮੂਸੇਵਾਲਾ ਦੇ ਲੱਗਦੇ ਨੇ ਉਹ ਮੁਸਫੀਆ ਵੀ ਠੀਕ ਹੈ ਉਹ ਗਲਤ ਆਪਾਂ ਕਹਿੰਦੇ ਆਂ ਕਿ ਮਤਲਬ ਕਿ ਅੰਦਰ ਵੀ ਉਹਦੀ ਵੀ ਚੜਾਈ ਹੋ ਗਈ ਸੀ ਤੇ ਉਹਦੇ ਬਾਰੇ ਮੈਨੂੰ ਇੰਨਾ ਪਤਾ ਨਹੀਂਗਾ ਕਿ ਗੈਂਸਟਰਾਂ ਦਾ ਨਾਮ ਇੱਥੇ ਵਿੱਚੋਂ ਦਾ ਸਾਰਾ ਤੇ ਉਹ ਕੋਚੇ ਇਹ ਇਹ ਕਹਾਣੀ ਆਪ ਕੋ ਜਿਹੜਾ ਹਮ ਆਪਾਂ ਸੰਭੇਰ ਨਹੀਂ ਕਰ ਸਕਦੇ ਹਮ ਉਹਨੂੰ ਤੇ ਇਹਨੂੰ ਸੰਭੇਰ ਨਹੀਂ ਕਰ ਸਕਦੇ ਹਮ ਇਹ ਹੁਣ ਤੇ ਆਜੜੀ ਨਹੀਂ ਤਾਂਹੀਂ ਪਹਿਲਾਂ ਬਣਾਈਏ ਵੀ ਪੰਜਾਬ ਦਾ ਠੇਠ ਪੰਜਾਬੀ ਜਿਵੇਂ ਬਰਿੰਦਰ ਹੁੰਦਾ ਸੀ ਪੰਜਾਬੀ ਫਿਲਮਾਂ ਬਣਾਈ ਉਹ ਉਹ ਠੇਠ ਠੇਠ ਪੰਜਾਬੀ ਬੋਲਦਾ ਸੀ ਬਹੁਤ ਬਹੁਤ ਧੰਨਵਾਦ ਸਦਰ ਸਾਹਿਬ ਤੁਸੀਂ ਬਚਾਨਾ ਪਾਇਆ ਕਾਫੀ ਗੱਲਾਂ ਦੇ ਉੱਪਰ ਬੜਾ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ ਹਾਂਜੀ ਇਹ ਸਾਡੇ ਆ ਜਾਨ ਜੀ ਆ ਇਹ ਚਮਕੀਲੇ ਨਾ ਰਹੇ ਸਾਈਕਲਾਂ ਦੇ ਇਕੱਠੇ ਬੱਦੇ ਸੀ ਜਦ ਗਰੀਬ ਸੀਗਾ ਉਹ ਜਦ ਗਰੀਬ ਸੀ ਅਜੇ ਕਲਾਕਾਰ ਨਹੀਂ ਸੀ ਬਣਿਆ ਡਰਾਮੇ ਕਰਦਾ ਹੁੰਦਾ ਸੀ ਇਹ ਡਾਕਟਰ ਦਾ ਰੋਡ ਕਰਦਾ ਹੁੰਦਾ ਸੀ ਚਮਕੀਲਾ ਦੂਜਾ ਰੋਡ ਕਰਦਾ ਹੁੰਦਾ ਸੀ ਤੇ ਉਦੋਂ ਉਹ ਫਿਰ ਇਹਨੂੰ ਪੁੱਛਦਾ ਹੁੰਦਾ ਸੀ ਯਾਰ ਆਪਾਂ ਅਮੀਰ ਕਿਵੇਂ ਬਣਾਂਗੇ ਇਹ ਪਲਾਨ ਬਹੁਤ ਬਹੁਤ ਧੰਨਵਾਦ ਦੇਖਣ ਦੇ ਲਈ ਮਨੀਤ ਸਿੰਘ ਫਰ ਲੁਧਿਆਣਾ ਪੋਸਟ